ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਕਹਾਣੀ ਲੈ ਕੇ ਜੁੜੇ ਹਾਂ ਜੀ ਅੱਜ ਫੇਰ ਤੇ ਕਾਫੀ ਜਿਹੜੀ ਚੰਗੀ ਲੱਗੂ ਤੁਹਾਨੂੰ ਕਹਾਣੀ, ਮੋਟੀਵੇਸ਼ਨ ਜ਼ਰੂਰ ਮਿਲੂਗੀ ਹਰ ਵਾਰ ਵਾਂਗੂ। ਇੱਕ ਮੂਰਤੀਕਾਰ ਦੀ ਕਹਾਣੀ ਆ। ਬਹੁਤ ਹੀ ਵਧੀਆ ਮੂਰਤੀਕਾਰ ਸੀ, ਇੰਨਾ ਵਧੀਆ ਸੀ ਕਿ ਉਹ ਸਾਰੇ ਪਾਸੇ ਉਹਦੇ ਚਰਚੇ ਹੁੰਦੇ ਸੀ ਕਿ ਇਹਦੇ ਵਰਗੀ ਮੂਰਤੀ ਨਹੀਂ ਕੋਈ ਬਣਾ ਸਕਦਾ। ਦੂਰੋਂ ਦੂਰੋਂ ਲੋਕ ਆਉਂਦੇ ਸੀ ਉਹਦੇ ਕੋਲ। ਹੁਣ ਉਹ ਮੂਰਤੀਕਾਰ ਬੁੜਾ ਹੁੰਦਾ ਜਾ ਰਿਹਾ ਸੀ ਤੇ ਇੱਕ ਉਹਦਾ ਛੋਟਾ ਬੇਟਾ ਸੀ, ਉਹਨੂੰ ਵੀ ਉਹਨੇ ਸਾਰੇ ਜਿਹੜੇ ਗੁਣ ਆ ਮੂਰਤੀ ਕਲਾ ਦੇ ਉਹ ਸਿਖਾਏ ਹੋਏ ਸੀ ਤੇ ਉਹ ਆਪਣੇ ਬੇਟੇ ਨੂੰ ਵੀ ਇੱਕ ਬਹੁਤ ਵਧੀਆ ਮੂਰਤੀਕਾਰ ਹੀ ਬਣਾਉਣਾ ਚਾਹੁੰਦਾ ਸੀ ਤੇ ਉਹ ਬਣ ਵੀ ਰਿਹਾ ਸੀ। ਜਿਹੜਾ ਬੇਟਾ ਸੀ ਉਹ ਆਪਣੇ ਫਾਦਰ ਤੋਂ ਸਾਰਾ ਕੰਮ ਸਿੱਖ ਰਿਹਾ ਸੀ ਤੇ ਹੁਨਰ ਆਪਣੇ ਵਿੱਚ ਉਹ ਕਾਫੀ ਪੈਦਾ ਕਰ ਚੁੱਕਿਆ ਸੀ। ਜਿੱਦਾਂ ਜਿੱਦਾਂ ਉਹ ਬਾਪ ਬੁੜਾ ਹੁੰਦਾ ਗਿਆ, ਉਹਦੀ ਜਿਹੜੀ ਚਰਚਾ ਵਾ ਉਹ ਘਟਦੀ ਗਈ, ਪਰ ਬੇਟਾ ਇੰਨਾ ਵਧੀਆ ਮੂਰਤੀਕਾਰ ਬਣਦਾ ਗਿਆ ਕਿ ਉਹਦੀ ਚਰਚਾ ਆਪਣੇ ਪਿਓ ਨਾਲੋਂ ਵੀ ਜ਼ਿਆਦਾ ਹੋਣ ਲੱਗ ਗਈ। ਉਹਦੇ ਜਿਹੜੇ ਰੇਟ ਸੀਗੇ ਮੂਰਤੀਆਂ ਦੇ, ਪਿਓ ਤੋਂ ਵੀ ਜ਼ਿਆਦਾ ਮਹਿੰਗੇ ਜਿਹੜੇ ਹੋਣ ਲੱਗ ਗਏ, ਉਹਦੀਆਂ ਮੂਰਤੀਆਂ ਮਹਿੰਗੀਆਂ ਵਿਕਣ ਲੱਗ ਗਈਆਂ। ਪਰ ਜਦੋਂ ਵੀ ਕੋਈ ਮੂਰਤੀ ਉਹ ਬੇਟਾ ਬਣਾਉਂਦਾ ਸੀਗਾ ਤਾਂ ਉਹਦਾ ਜਿਹੜਾ ਬਾਪ ਸੀ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦਿੰਦਾ ਸੀ ਕਿ ਤੂੰ ਆਹ ਚੀਜ਼ ਨੂੰ ਇੱਦਾਂ ਕਰ, ਇਸ ਚੀਜ਼ ਦੇ ਵਿੱਚ ਸੁਧਾਰ ਕਰ। ਤੇ ਬੇਟਾ ਮੰਨਦਾ ਵੀ ਸੀ, ਬੇਟਾ ਉਹ ਸੁਧਾਰ ਕਰਦਾ ਵੀ ਸੀ। ਇਸ ਤਰੀਕੇ ਦੇ ਨਾਲ ਕਾਫੀ ਦੇਰ, ਕਾਫੀ ਸਮੇਂ ਇਹ ਚੱਲਦਾ ਰਿਹਾ। ਹੌਲੀ ਹੌਲੀ ਕੀ ਹੁੰਦਾ ਕਿ ਜਦੋਂ ਉਹ ਬਜ਼ੁਰਗ ਜ਼ਿਆਦਾ ਹੋ ਗਿਆ ਉਹਦਾ ਪਿਓ, ਤਾਂ ਬੇਟਾ ਹੋਰ ਵੀ ਜ਼ਿਆਦਾ ਸਾਰੇ ਪਾਸੇ ਆਪਣੀ ਚਰਚਾ ਕਰਵਾ ਲੈਂਦਾ, ਉਹਦੇ ਰੇਟ ਆ ਜਿਹੜੇ ਹੋਰ ਵੀ ਹਾਈ ਹੋ ਜਾਂਦੇ ਨੇ। ਪਰ ਬਾਪ ਨੇ ਬਜ਼ੁਰਗ ਹੋ ਕੇ ਵੀ ਇਹ ਆਦਤ ਨਹੀਂ ਛੱਡੀ ਕਿ ਉਹਦੀ ਹਰ ਮੂਰਤੀ ਦੇ ਵਿੱਚ ਨੁਕਸ ਕੱਢਦਾ ਸੀ ਤੇ ਕਾਫੀ ਦੇਰ ਬੇਟਾ ਇਹ ਗੱਲ ਮੰਨਦਾ ਰਿਹਾ, ਜੋ ਵੀ ਉਹਦਾ ਪਿਓ ਕਹਿੰਦਾ ਸੀ ਆਪਣੀ ਮੂਰਤੀ ਦੇ ਵਿੱਚ ਉਹ ਸੁਧਾਰ ਕਰ ਲੈਂਦਾ ਸੀ। ਪਰ ਜਦੋਂ ਇੱਕ ਮੁਕਾਮ ਆਇਆ ਕਿ ਜਿਹੜਾ ਬਜ਼ੁਰਗ ਬਾਪ ਸੀ ਉਹ ਹੁਣ ਕੰਮ ਕਰਨ ਦੇ ਲਾਇਕ ਨਹੀਂ ਰਿਹਾ ਤੇ ਹੁਣ ਬੇਟੇ ਨੂੰ ਲੱਗਿਆ ਕਿ ਮੇਰੇ ਸਿਰ ਤੇ ਹੀ ਸਾਰਾ ਕੁਝ ਆ। ਇੱਕ ਦਿਨ ਕੀ ਹੁੰਦਾ, ਬੜੀ ਮਿਹਨਤ ਦੇ ਨਾਲ ਇੱਕ ਮੂਰਤੀ ਬਣਾ ਕੇ ਰੱਖਦਾ ਵਾ, ਬਜ਼ੁਰਗ ਬਾਪ ਦੀ ਨਿਗਾਹ ਨਿਗਾਹ 'ਚ ਪੈ ਜਾਂਦੀ ਆ ਉਹ ਮੂਰਤੀ। ਉਹਨੂੰ ਆਦਤ ਸੀ ਤੇ ਫਿਰ ਉਹਦੇ ਵਿੱਚ ਨੁਕਸ ਕੱਢਦਾ। ਤੇ ਉਸ ਦਿਨ ਬੇਟੇ ਨੂੰ ਪਤਾ ਨਹੀਂ ਕੀ ਹੁੰਦਾ, ਉਹ ਕਹਿੰਦਾ ਵੀ ਹੁਣ ਪਾਪਾ ਤੁਸੀਂ ਰਹਿਣ ਦਿਓ, ਤੁਹਾਡੀ ਉਮਰ ਨਹੀਂ ਰਹੀ, ਇਹ ਮੂਰਤੀ ਆ ਜਿਹੜੀ ਇਹ ਬਿਲਕੁਲ ਸਹੀ ਆ, ਇਹਦੇ ਵਿੱਚ ਕੋਈ ਵੀ ਨੁਕਸ ਨਹੀਂ ਹੈਗਾ, ਤੁਹਾਨੂੰ ਆਦਤ ਪਈ ਹੋਈ ਆ ਹਰ ਚੀਜ਼ ਦੇ ਵਿੱਚ ਨੁਕਸ ਕੱਢਣ ਦੀ। ਹੁਣ ਪਿਓ ਜਦੋਂ ਇਹ ਗੱਲ ਸੁਣਦਾ ਤੇ ਇਹ ਸੁਣ ਕੇ ਫੈਸਲਾ ਕਰ ਲੈਂਦਾ ਵੀ ਅੱਜ ਤੋਂ ਬਾਅਦ ਮੈਂ ਆਪਣੇ ਬੇਟੇ ਨੂੰ ਕੁਝ ਵੀ ਨਹੀਂ ਕਹਿਣਾ, ਜਿੱਦਾਂ ਦੀ ਵੀ ਇਹ ਮੂਰਤੀ ਬਣਾਊਗਾ ਇਹ ਬਸ ਉਹਦੇ ਵਿੱਚ ਠੀਕ ਆ, ਮੈਂ ਰੋਕਣਾ ਟੋਕਣਾ ਨੁਕਸ ਕੱਢਣੇ ਸਾਰੇ ਬੰਦ ਕਰਤੇ। ਇੱਦਾਂ ਹੀ ਹੁੰਦਾ ਜੀ। ਉਸ ਦਿਨ ਤੋਂ ਬਾਅਦ ਪਿਓ ਕੁਝ ਵੀ ਨਹੀਂ ਕਹਿੰਦਾ ਆਪਣੇ ਬੇਟੇ ਨੂੰ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਤੇ ਹੁੰਦਾ ਕੀ ਆ, ਉਹਦੇ ਬੇਟੇ ਦੀ ਚਰਚਾ ਘਟਣ ਲੱਗ ਜਾਂਦੀ ਆ, ਉਹਦੀਆਂ ਮੂਰਤੀਆਂ ਦੀ ਜਿਹੜੀ ਸੇਲ ਆ ਉਹ ਵੀ ਘਟਣ ਲੱਗ ਜਾਂਦੀ ਆ। ਇੱਕ ਦਿਨ ਇਹੋ ਜਿਹਾ ਆਉਂਦਾ ਜਦੋਂ ਬਿਲਕੁਲ ਉਹਦਾ ਕੰਮ ਜਿਹੜਾ ਠੱਪ ਹੋ ਜਾਂਦਾ, ਕੋਈ ਉਹਨੂੰ ਆਰਡਰ ਨਹੀਂ ਆਉਂਦਾ, ਕੋਈ ਉਹਦੀ ਮੂਰਤੀ ਲੈਣ ਨਹੀਂ ਆਉਂਦਾ।
ਉਹ ਆਪਣੇ ਪਿਓ ਦੇ ਕੋਲ ਜਾਂਦਾ, ਬਜ਼ੁਰਗ ਪਿਓ ਦੇ ਕੋਲ, ਕਹਿੰਦਾ ਵੀ ਪਾਪਾ ਇੱਦਾਂ ਇੱਦਾਂ ਪਤਾ ਨਹੀਂ ਕਿਉਂ ਮੈਂ ਬਹੁਤ ਪਪੂਲਰ ਹੋ ਗਿਆ ਸੀ ਤੇ ਹੁਣ ਮੇਰੇ ਕੋਲ ਲੋਕ ਨਹੀਂ ਆ ਰਹੇ। ਉਹ ਕਹਿੰਦਾ ਪੁੱਤ ਵੀ ਤੂੰ ਇੱਕ ਗਲਤੀ ਜਿਹੜੀ ਕੀਤੀ ਆ ਜ਼ਿੰਦਗੀ 'ਚ, ਤੇ ਉਹ ਗਲਤੀ ਮੈਂ ਵੀ ਕੀਤੀ ਸੀ, ਮੈਂ ਨਹੀਂ ਚਾਹੁੰਦਾ ਸੀ ਕਿ ਉਹ ਗਲਤੀ ਤੂੰ ਕਰੇ, ਪਰ ਤੂੰ ਕਰਤੀ। ਉਹ ਕਹਿੰਦਾ ਕਿਹੜੀ ਗਲਤੀ? ਕਹਿੰਦਾ ਤੈਨੂੰ ਪਤਾ ਵੀ ਮੈਂ ਤੇਰੀ ਹਰ ਮੂਰਤੀ ਦੇ ਵਿੱਚ ਨੁਕਸ ਕਿਉਂ ਕੱਢਦਾ ਸੀ, ਭਾਵੇਂ ਉਹਦੇ ਵਿੱਚ ਕੋਈ ਕਮੀ ਨਹੀਂ ਸੀ ਹੁੰਦੀ। ਮੈਂ ਨੁਕਸ ਤਾਂ ਕੱਢਦਾ ਸੀ ਕਿ ਤੇਰੇ ਵਿੱਚ ਹੰਕਾਰ ਨਾ ਆ ਜਾਵੇ ਤੇ ਤੂੰ ਇਹ ਨਾ ਸਮਝ ਬੈਠੇ ਵੀ ਤੇਰੇ ਤੋਂ ਉੱਤੇ ਕੋਈ ਮੂਰਤੀਕਾਰ ਹੀ ਨਹੀਂ ਹੈਗਾ, ਵੀ ਤੂੰ ਰੱਬ ਨਾ ਸਮਝਣ ਲੱਗ ਜਾਏ ਆਪਣੇ ਆਪ ਨੂੰ। ਇਸ ਕਰਕੇ ਮੈਂ ਉਹ ਨੁਕਸ ਕੱਢਦਾ ਸੀ ਤੇ ਜਦੋਂ ਤੱਕ ਉਹ ਨੁਕਸ ਮੈਂ ਕੱਢਦਾ ਰਿਹਾ ਤੂੰ ਨੀਵਾਂ ਰਹਿੰਦਾ ਸੀ ਤੇ ਤੂੰ ਆਪਣੇ ਜਿਹੜੇ ਕੰਮ ਦੇ ਵਿੱਚ ਪਰਪੱਕ ਸੀਗਾ। ਤੇ ਜਿੱਦਾਂ ਜਿੱਦਾਂ ਤੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਐਕਸਪਰਟ ਸਮਝਣ ਲੱਗ ਗਿਆ ਤੇ ਨਤੀਜਾ ਤੇਰੇ ਸਾਹਮਣੇ ਆ ਕੀ ਹੋਇਆ। ਉਸ ਬੇਟੇ ਨੂੰ ਪਛਤਾਵਾ ਬਹੁਤ ਹੁੰਦਾ ਵਾ, ਕਹਿੰਦਾ ਪਾਪਾ ਵੀ ਮੈਨੂੰ ਗੱਲ ਸਾਰੀ ਸਮਝ ਆ ਗਈ, ਹੁਣ ਦੱਸੋ ਵੀ ਮੈਂ ਕਰਾਂ ਕੀ? ਉਹ ਕਹਿੰਦਾ ਵੀ ਜਿੰਨੀਆਂ ਮੂਰਤੀਆਂ ਨੇ ਹੁਣ ਨਵੇਂ ਸਿਰੇ ਤੋਂ ਫੇਰ ਕੰਮ ਸ਼ੁਰੂ ਕਰ ਤੇ ਮੈਂ ਜਿੰਨਾ ਚਿਰ ਜਿਉਂਦਾ ਵਾਂ ਤੇਰੀਆਂ ਮੂਰਤੀਆਂ ਦੇ ਵਿੱਚ ਨੁਕਸ ਕੱਢੂੰਗਾ, ਤੂੰ ਉੱਤੇ ਕੰਮ ਕਰੀ, ਉਸ ਤਰੀਕੇ ਦੇ ਨਾਲ ਹੀ ਕੰਮ ਕਰੀ, ਫੇਰ ਤੇਰੀ ਜਿਹੜੀ ਪਪੂਲੈਰਿਟੀ ਆ ਉਹ ਹੋ ਜੂਗੀ ਸਾਰੇ ਪਾਸੇ। ਸੋ ਇੱਦਾਂ ਹੀ ਉਹ ਦੋਨੋਂ ਜਣੇ ਕਰਦੇ ਆ ਤੇ ਜਦੋਂ ਉਹ ਪਿਓ ਦੁਬਾਰਾ ਨੁਕਸ ਕੱਢਣੇ ਸ਼ੁਰੂ ਕਰਦਾ ਤਾਂ ਬੇਟੇ ਦੀ ਜਿਹੜੀ ਫੇਰ ਜਿਹੜੀ ਚਰਚਾ ਵਾ ਸਾਰੇ ਪਾਸੇ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਦੋਸਤੋ, ਕਹਾਣੀ ਦਾ ਤਾਂ ਐਂਡ ਆ ਇੱਥੇ, ਪਰ ਦੇਖੋ ਕਿੰਨੀ ਸੋਹਣੀ ਸਿੱਖਿਆ ਵਾ ਕਿ ਕਦੇ ਵੀ ਆਪਣੇ ਆਪ ਨੂੰ ਪਰਫੈਕਟ ਨਾ ਸਮਝਿਓ ਕਿਸੇ ਕੰਮ ਦੇ, ਜਾਂ ਆਪਣੇ ਆਪ ਦੇ ਵਿੱਚ ਹੰਕਾਰ ਨਾ ਲੈ ਆਇਓ ਕਿ ਮੈਂ ਹੀ ਕੰਮ ਜਿਹੜਾ ਕੰਮ ਇਹ ਮੈਂ ਹੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਦੁਨੀਆ ਪਰੇ ਤੋਂ ਪਰੇ ਪਈ ਆ, ਆਪਣੇ ਆਪ ਨੂੰ ਨੀਵਾਂ ਕਰਕੇ ਰੱਖੋ। ਰੱਬ ਨੇ ਕੋਈ ਹੁਨਰ ਦਿੱਤਾ ਉਹਦੇ ਤੇ ਮਾਣ ਜ਼ਰੂਰ ਕਰੋ, ਪਰ ਹੰਕਾਰ ਨਾ ਕਰਿਓ। ਸੋ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਮਿਲਦਾ ਜੀ।